ਹਾਲਾਤ ਤਾਂ ਜੀ ਇਹੀ ਦੇਖ ਰਹੇ ਹਾਂ ਵੀ ਪ੍ਰਸ਼ਾਸਨ ਦੀ ਬਹੁਤ ਗਲਤੀ ਹੈ ਇਹ ਸਰਕਾਰ ਦੀ। ਦੇਖੋ ਕੀ ਹਾਲ ਹੋ ਰਿਹਾ, ਦੁਕਾਨਾਂ ਵਾਲੇ ਵਿਚਾਰੇ ਰੁਜ਼ਗਾਰ ਵਿਹਲੀਆਂ ਤੇ ਬੰਦ ਦੁਕਾਨਾਂ ਪਈਆਂ ਨੇ। ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹਦਾ ਕੋਈ ਨਾ ਕੋਈ ਹੀਲਾ ਕਰਨ ਜੀ।
ਜੋ ਕਮੀਆਂ ਨੇ ਸਰਕਾਰ ਦੀਆਂ ਨੇ, ਪ੍ਰਸ਼ਾਸਨ ਦੀਆਂ ਨੇ। ਮੌਸਮ ਵਿਭਾਗ ਪਿਛਲੇ ਕਈ ਦਿਨਾਂ ਤੋਂ ਸੁਚੇਤ ਕਰ ਰਿਹਾ ਕਿ ਆਪਣੇ ਪੁਖਤਾ ਇੰਤਜ਼ਾਮ ਕੀਤੇ ਜਾਣ, ਗੰਦੇ ਨਾਲੇ, ਬਰਸਾਤੀ ਨਾਲੇ, ਨਾਲਿਆਂ ਦਾ ਜੋ ਸਾਫ਼ ਸਫਾਈ ਆ ਉਸ ਦਾ ਕੰਮ ਕਰ ਲਿੱਤਾ ਜਾਵੇ।
ਇਹ ਤਾਂ ਬਹੁਤ ਵਧੀਆ ਹੈ ਜੀ ਸਰਕਾਰ, ਜਿਹੜੇ ਕਿਸ਼ਤੀਆਂ ਛੱਡੋ, ਉਰੇ ਕਿਸ਼ਤੀਆਂ ਛੱਡ ਦਿਓ ਜੀ, ਚੰਡੀਗੜ੍ਹ ਜਾਣ ਦੀ ਲੋੜ ਨਹੀਂ ਕਿਸੇ ਨੂੰ ਵੀ। ਜਿਹੜਾ ਘੁੰਮਣ ਜਾਂਦੇ ਨੇ ਬਾਹਰ ਪਹਾੜੀਆਂ 'ਚ, ਕਿਸ਼ਤੀਆਂ ਸੈਰ ਕਰਦੇ ਨੇ, ਤਾਂ ਕਿਸ਼ਤੀਆਂ ਉਰੇ ਸੁਨਾਮ ਆਪਣੇ Sangrur ਆ ਜਾਓ ਜੀ, ਬੱਸ ਸਟੈਂਡ ਦੇ ਵਿੱਚ ਆਪਣਾ ਧੂਰੀ ਗੇਟ। ਬਹੁਤ ਹੀ ਵਧੀਆ ਸਾਡੇ ਐਮਐਲਏ ਸਾਹਿਬ ਨੇ ਪ੍ਰੋਗਰਾਮ ਰੱਖਿਆ ਹੈ, ਸਾਰੇ ਆਓ, ਵਧੀਆ ਵਧੀਆ ਉਪਰਾਲਾ ਕੀਤਾ ਹੈ ਜੀ।
ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਸੁਚੇਤ ਕਰ ਦਿੱਤਾ ਗਿਆ ਸੀ, ਅਲਰਟ ਜਾਰੀ ਕਰ ਦਿੱਤਾ ਗਿਆ ਸੀ, ਕਈ ਜ਼ਿਲ੍ਹਿਆਂ ਨੂੰ ਅਗਾਹ ਕਰ ਦਿੱਤਾ ਗਿਆ ਸੀ ਕਿ ਭਾਰੀ ਬਾਰਿਸ਼ ਹੋ ਸਕਦੀ ਹੈ। ਪਰ ਉਹ ਜੇਕਰ ਗੱਲ ਕੀਤੀ ਜਾਵੇ ਇੰਦਰ ਦੇਵਤਾ ਦੇ ਵੱਲੋਂ ਬੇਸ਼ੱਕ Sangrur ਵਾਸੀਆਂ ਨੂੰ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਆ, ਪਰ ਜੋ Sangrur ਦੇ ਹਾਲਾਤ ਨੇ ਤੁਸੀਂ ਆਪ ਵੇਖ ਸਕਦੇ ਹੋ, ਬਦ ਤੋਂ ਬੱਤਰ ਹੋਏ ਪਏ ਨੇ। ਜੋ ਰਾਹਗੀਰ ਨੇ, ਜੋ ਇੱਥੋਂ ਦੇ ਲੰਘ ਕੇ ਉਸ ਪਾਰ ਜਾਣਾ ਹੁੰਦਾ, ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਵੇਖ ਵੀ ਸਕਦੇ ਹੋ, ਬਜ਼ੁਰਗ ਨੇ, ਸਕੂਟਰੀ ਬੰਦ ਹੋ ਚੁੱਕੀ ਆ ਅਤੇ ਮਾਤਾ ਸਿਰ ਦੇ ਉੱਤੇ ਥੈਲਾ ਰੱਖਿਆ ਹੋਇਆ ਅਤੇ ਬੱਸ ਸਟੈਂਡ ਨੂੰ ਜਾ ਰਹੇ ਨੇ। ਹਾਲਾਤ ਕੁਝ ਅਜਿਹੇ ਬਣੇ ਹੋਏ ਨੇ ਕਿ ਇਸ ਮੀਂਹ ਵਾਲੇ ਪਾਣੀ ਦੇ ਨਾਲ ਨਾਲ ਜੋ ਗੰਦੇ ਪਾਣੀ ਦਾ ਗੰਦਾ ਨਾਲਾ ਇੱਥੋਂ ਦੀ ਕ੍ਰਾਸ ਕਰਦਾ, ਓਵਰਫਲੋ ਹੋ ਚੁੱਕਿਆ ਗੰਦਾ ਨਾਲਾ, ਓਵਰਫਲੋ ਹੋ ਚੁੱਕਿਆ ਗੰਦਾ ਨਾਲਾ ਤੇ ਉਸ ਦਾ ਜੋ ਪਾਣੀ ਆ ਇਸ ਦੇ ਵਿੱਚ ਮਿਕਸ ਹੋ ਰਿਹਾ ਅਤੇ ਰਾਹਗੀਰ ਬੜੀ ਮੁਸ਼ਕਲ ਦੇ ਵਿੱਚ ਨੇ ਅਤੇ ਬੜੀ ਮੁਸ਼ਕਲ ਦੇ ਨਾਲ। ਕੀ ਨਾਮ ਹੈ ਸਰ?
ਪਿਆਰਾ ਲਾਲ ਜੀ।
ਪਿਆਰੇ ਲਾਲ ਜੀ, ਕਿਸ ਤਰ੍ਹਾਂ ਵੇਖਦੇ ਹੋ ਹਾਲਾਤ ਨੇ Sangrur ਦੇ ਜੋ ਬਣੇ ਹੋਏ?
ਹਾਲਾਤ ਤਾਂ ਜੀ ਇਹੀ ਦੇਖ ਰਹੇ ਹਾਂ ਵੀ ਪ੍ਰਸ਼ਾਸਨ ਦੀ ਬਹੁਤ ਗਲਤੀ ਹੈ ਇਹ ਸਰਕਾਰ ਦੀ। ਦੇਖੋ ਕੀ ਹਾਲ ਹੋ ਰਿਹਾ, ਦੁਕਾਨਾਂ ਵਾਲੇ ਵਿਚਾਰੇ ਰੁਜ਼ਗਾਰ ਵਿਹਲੀਆਂ ਤੇ ਬੰਦ ਦੁਕਾਨਾਂ ਪਈਆਂ ਨੇ। ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹਦਾ ਕੋਈ ਨਾ ਕੋਈ ਹੀਲਾ ਕਰਨ ਜੀ, ਇਸ ਕਰਕੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਸਰਕਾਰ ਜਾਂ ਪ੍ਰਸ਼ਾਸਨ ਕੋਈ ਨਾ ਕੋਈ ਹੀਲਾ ਕਰੇ। ਦੁਕਾਨਾਂ ਬੰਦ ਪਈਆਂ ਨੇ, ਸਮਾਂ ਕਾਫੀ ਹੋ ਚੁੱਕਿਆ ਅਤੇ ਦੁਕਾਨਦਾਰਾਂ ਦੀ ਗੱਲ ਕੀਤੀ ਜਾਵੇ ਤਾਂ ਦੁਕਾਨਦਾਰ ਇੱਥੇ ਨਹੀਂ ਪਹੁੰਚ ਰਹੇ ਤੇ ਦੂਜੀ ਸਕੂਟਰੀ ਵੀ ਬੰਦ ਹੋ ਚੁੱਕੀ ਆ। ਇਸ ਤੋਂ ਪਹਿਲਾਂ ਅਨੇਕਾਂ ਹੀ ਸਕੂਟਰੀਆਂ ਇਸ ਤਰ੍ਹਾਂ ਹੀ ਸਕੂਟਰ ਮੋਟਰਸਾਈਕਲ ਬੰਦ ਹੋ ਚੁੱਕੇ ਨੇ ਅਤੇ ਜੋ Sangrur ਵਾਸੀ ਨੇ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਮੀਂਹ ਦੇ ਪਾਣੀ ਨਾਲ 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 ਗੰਦੇ ਨਾਲੇ ਦਾ ਪਾਣੀ ਵੀ ਮਿਕਸ ਆ। ਕੀ ਨਾਮ ਹੈ ਸਰ?
ਜਵਾਹਰ ਲਾਲ।
ਸਰ, ਕਿਸ ਤਰ੍ਹਾਂ ਵੇਖਦੇ ਹੋ ਹਾਲਾਤ?
ਹਾਲਤ ਤਾਂ ਬਹੁਤ ਖਰਾਬ ਆ ਜੀ, ਇਹ ਤਾਂ ਸਕੂਟੀ ਖਰਾਬ ਹੋ ਗਈ, ਚਲਾਣੀ ਔਖੀ ਹੋ ਜਾਏਗੀ। ਉਹ
ਰੋਡ ਨਹੀਂ ਔਖੀ ਹੋ ਜੂ?
ਰੋਡ ਨਹੀਂ ਔਖੀ। ਇਹ ਦਫ਼ਤਰ ਬੈਠੇ ਆ, ਕੋਈ ਗਏ ਆ?
ਜੀ ਬਿਲਕੁਲ, ਤੁਸੀਂ ਵੇਖ ਸਕਦੇ ਹੋ ਤਸਵੀਰ। ਬਾਈ ਜੀ ਨਾਲ ਗੱਲ ਕਰਦੇ ਹਾਂ। ਕੀ ਨਾਮ ਹੈ ਸਰ?
ਓਮ ਪ੍ਰਕਾਸ਼ ਹੈ ਮੇਰਾ ਨਾਮ।
ਓਮ ਪ੍ਰਕਾਸ਼ ਜੀ, ਕਿਸ ਤਰ੍ਹਾਂ ਵੇਖਦੇ ਹੋ ਹਾਲਾਤ ਵੱਧ ਤੋਂ ਬੱਤਰ ਹੋਏ ਪਏ ਨੇ, ਲੰਘਣਾ ਮੁਸ਼ਕਲ ਹੋਇਆ ਪਿਆ।
ਹਾਂ, ਬਹੁਤ ਮੁਸ਼ਕਲ ਹੋਇਆ ਪਿਆ ਜੀ। ਇਹ ਦੇਖੋ, ਗੱਡੀ ਵੀ ਰੁਕ ਗਈ, ਆਪਣੇ ਸਕੂਟਰੀ ਵੀ ਰੁਕ ਗਈ ਇਹਦੇ ਪਾਣੀ ਕਰਕੇ। ਨਾਲ ਕਰ ਮੈਂ ਹੁਣ ਹਸਪੀਟਲ ਜਾਣਾ ਸੀਗਾ, 1 ਵਜੇ ਤੱਕ ਦਾ ਟਾਈਮ ਹੈ ਹੁਣ, ਇਸ ਕਰਕੇ ਤਾਂ ਹੀ ਮੈਂ ਛੇਤੀ ਜਾ ਰਿਹਾ ਸੀਗਾ, ਲੇਕਿਨ ਦਿੱਕਤ ਤਾਂ ਬਹੁਤ ਆਉਂਦੀ ਹੈ।
ਜ਼ਿੰਮੇਵਾਰ ਕਿਸ ਨੂੰ ਮੰਨਦੇ?
ਜ਼ਿੰਮੇਵਾਰ ਸਰਕਾਰ ਹੀ ਹੈ, ਹੋਰ ਕੌਣ ਹੈ? Punjab ਸਰਕਾਰ ਹੀ ਹੈ।
ਲਗਾਤਾਰ ਮੌਸਮ ਵਿਭਾਗ ਵੀ ਸੁਚੇਤ ਕਰ ਰਿਹਾ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਵੀ ਇੰਤਜ਼ਾਮ ਪੁਖਤਾ ਕਰ ਲਓ। ਲੱਗਦਾ ਇੰਤਜ਼ਾਮ ਕੀਤੇ ਹੋਏ ਨੇ ਸਰ?
ਬਿਲਕੁਲ ਨਹੀਂ ਕਰੇ ਜੀ, ਬਿਲਕੁਲ ਨਹੀਂ ਕਰੇ। ਹੁਣ ਦੇਖੋ, ਪਿਛਲੇ ਹਫਤੇ ਦੇ ਰੋਜ਼ ਕਹਿ ਰਹੇ ਆ ਜੀ 4 ਦਿਨ ਮੀਂਹ ਹੈ, ਲਗਾਤਾਰ 4 ਦਿਨ ਮੀਂਹ ਹੈ, ਇਹਨਾਂ ਨੇ ਕੋਈ ਇੰਤਜ਼ਾਮ ਨਹੀਂ ਕੀਤਾ। ਪਹਿਲਾਂ ਵੀ ਮੀਂਹ ਆਇਆ ਸੀਗਾ, ਉਦੋਂ ਵੀ ਇੰਨਾ ਇੰਨਾ ਪਾਣੀ ਖੜ ਗਿਆ ਸੀਗਾ। ਹੁਣ ਮੈਂ ਪਟਿਆਲਾ ਗੇਟ ਤੋਂ ਆਉਣਾ, ਪਟਿਆਲਾ ਗੇਟ ਹੈ ਗੋਡੇ ਗੋਡੇ ਪਾਣੀ ਸੀ ਸਵੇਰੇ।
ਓਮ ਪ੍ਰਕਾਸ਼ ਜੀ, ਇਹ ਨਾਲਾ ਜਾਂਦਾ, ਨਾਲੇ ਦਾ ਤਾਂ ਪਤਾ ਹੀ ਨਹੀਂ ਲੱਗਦਾ, ਕੋਈ ਅਣਜਾਣ ਬੰਦਾ ਵਿੱਚ ਵੀ ਗਿਰ ਸਕਦਾ।
ਗਿਰ ਸਕਦਾ ਜੀ, ਬਿਲਕੁਲ ਗਿਰ ਸਕਦਾ।
ਬਿਲਕੁਲ, ਓਮ ਪ੍ਰਕਾਸ਼ ਜੀ ਦਾ ਕਹਿਣਾ ਕਿ ਜੋ ਕਮੀਆਂ ਨੇ ਸਰਕਾਰ ਦੀਆਂ ਨੇ, ਪ੍ਰਸ਼ਾਸਨ ਦੀਆਂ ਨੇ। ਮੌਸਮ ਵਿਭਾਗ ਪਿਛਲੇ ਕਈ ਦਿਨਾਂ ਤੋਂ ਸੁਚੇਤ ਕਰ ਰਿਹਾ ਕਿ ਆਪਣੇ ਪੁਖਤਾ ਇੰਤਜ਼ਾਮ ਕੀਤੇ ਜਾਣ, ਗੰਦੇ ਨਾਲੇ, ਬਰਸਾਤੀ ਨਾਲੇ, ਨਾਲਿਆਂ ਦਾ ਜੋ ਸਾਫ਼ ਸਫਾਈ ਆ ਉਸ ਦਾ ਕੰਮ ਕਰ ਲਿੱਤਾ ਜਾਵੇ। ਪਰ ਆ ਬੱਚਾ ਵੀ ਜਾ ਰਿਹਾ ਇੱਕ, ਗੱਲ ਕਰਨ ਦੀ ਕੋਸ਼ਿਸ਼ ਕਰਨੇ। ਕੀ ਨਾ ਬੇਟੇ?
ਨਿਤਿਨ।
ਨਿਤਿਨ, ਕਿਸ ਤਰ੍ਹਾਂ ਵੇਖਦੇ ਹੋ, ਬੜੇ ਮੁਸੀਬਤ ਦੇ ਵਿੱਚੋਂ, ਬੜੀ ਔਖੇ ਨਾਲ ਪਾਣੀ ਦੇ ਵਿੱਚੋਂ ਸਕੂਟਰੀ ਲੈ ਕੇ ਜਾ ਰਹੇ ਹੋ ਵੀ ਤੋਰ ਕੇ?
ਹਾਂਜੀ, ਬਹੁਤ ਔਖਾ ਹੋ ਰਿਹਾ। ਹੁਣ ਕੀ ਕਰ ਸਕਦਾ, ਲੈ ਕੇ ਤਾਂ ਜਾਣੀ ਹੈ ਸਕੂਟਰੀ।
ਜ਼ਿੰਮੇਵਾਰ ਕੌਣ ਲੱਗਦਾ?
ਸਰਕਾਰ। ਸਾਫ ਜੀ, ਸਾਫ ਸਫਾਈ ਗੱਲ ਹੈ, ਸਰਕਾਰ ਹੀ ਹੈ। ਨਾ ਨਾਲੀਆਂ ਸਾਫ ਹੁੰਦੀਆਂ ਨਾ ਕੁਛ। ਉਹਦਾ ਭਾਸ਼ਣ ਦੇ ਦਿੰਦੇ ਨੇ ਆਪਣਾ ਕਿ ਅਸੀਂ ਕਰ ਦਾਂਗੇ, ਕੁਛ ਕਰਦੇ ਹੈ ਨੀ ਗੇ। ਫਿਰ ਕਹਿੰਦੇ ਨੇ ਸਾਡਾ ਨੀ ਕਸੂਰ ਹੈਗਾ ਕੁਛ।
ਬਿਲਕੁਲ, ਇਹ ਬੱਚੇ ਦਾ ਕਹਿਣਾ ਕਿ ਸਰਕਾਰ ਜ਼ਿੰਮੇਵਾਰ ਆ, ਸਰਕਾਰ ਦੇ ਨਾਲ ਨਾਲ ਸੰਗਰੂਰ ਪ੍ਰਸ਼ਾਸਨ ਜ਼ਿੰਮੇਵਾਰ ਆ, ਕਿਉਂਕਿ ਬੱਚੇ ਦਾ ਕਹਿਣਾ ਕਿ ਨਾ ਤਾਂ ਨਾਲੀਆਂ ਸਾਫ਼ ਹੁੰਦੀਆਂ ਨੇ ਅਤੇ ਨਾ ਹੀ ਨਾਲੇ ਸਾਫ਼ ਹੁੰਦੇ ਨੇ, ਜਿਸ ਦਾ ਕਾਰਨ ਆ ਸੰਗਰੂਰ ਦੇ ਵਿੱਚ ਓਵਰਫਲੋ ਨਾਲਾ ਹੋ ਚੁੱਕਿਆ। ਜੋ ਬਜ਼ੁਰਗ ਨੇ, ਤੁਸੀਂ ਵੇਖ ਸਕਦੇ ਹੋ, ਬੜੀ ਮੁਸ਼ਕਲ ਦੇ ਨਾਲ ਇੱਥੋਂ ਤੁਰ ਕੇ ਜਾ ਰਹੇ ਨੇ। ਤਸਵੀਰਾਂ ਵੇਖ ਰਹੇ ਹੋ, ਛੋਟਾ ਬੱਚਾ ਵੀ, ਛੋਟਾ ਬੱਚਾ ਤੇ ਹਾਲਾਤ ਪੁੱਛਦੇ ਵੀਰ ਨੂੰ। ਕੀ ਨਾਮ ਵੀਰੇ?
ਮੇਰਾ ਨਾਮ ਬਈ ਵਿਨੋਦ ਸ਼ਰਮਾ ਜੀ।
ਸ਼ਰਮਾ ਜੀ, ਕਿਸ ਤਰ੍ਹਾਂ ਹਾਲਾਤ ਵੇਖਦੇ ਹੋ, ਕੌਣ ਜ਼ਿੰਮੇਵਾਰ ਆ?
ਇਹ ਮੇਰੀ ਜ਼ਿੰਮੇਵਾਰ ਸਰਕਾਰ ਹੀ ਹੈ, ਸਹੀ ਦੱਸੀਏ ਜਾਂ ਕੋਈ ਹੋਰ ਨੂੰ ਕਹ ਦਈਏ।
ਠੀਕ ਆ, ਬਿਲਕੁਲ ਇਹ ਜ਼ਿੰਮੇਵਾਰ ਸਰਕਾਰ ਆ। ਕੀ ਨਾਮ ਹੈ ਸਰ?
ਮੇਰਾ ਨਾਮ ਸੀਤਾਰਾਮ ਚੌਹਾਨ ਹੈ ਜੀ।
ਸੀਤਾਰਾਮ ਜੀ, ਹਾਲਾਤ ਤੁਸੀਂ ਵੇਖ ਰਹੇ ਹੋ, ਮੁਸ਼ਕਲ ਨਾਲ ਲੰਘਿਆ ਜਾ ਰਿਹਾ, ਜ਼ਿੰਮੇਵਾਰ ਕੀ ਕੌਣ ਹੈ ਤੇ ਕਿਹਨੂੰ ਕੀ ਬੋਲਣਾ ਚਾਹੁੰਦੇ?
ਇਹਦਾ ਬਹੁਤ ਵਧੀਆ ਹੈ ਜੀ ਸਰਕਾਰ, ਜਿਹੜੇ ਕਿਸ਼ਤੀਆਂ ਛੱਡੋ ਉਰੇ ਕਿਸ਼ਤੀਆਂ ਛੱਡ ਦਿਓ ਜੀ, ਚੰਡੀਗੜ੍ਹ ਜਾਣ ਦੀ ਲੋੜ ਨਹੀਂ ਕਿਸੇ ਨੂੰ ਵੀ। ਜਿਹੜਾ ਘੁੰਮਣ ਜਾਂਦੇ ਨੇ ਬਾਹਰ ਪਹਾੜੀਆਂ 'ਚ, ਕਿਸ਼ਤੀਆਂ ਸੈਰ ਕਰਦੇ ਨੇ, ਤਾਂ ਕਿਸ਼ਤੀਆਂ ਉਰੇ ਆਪਣੇ ਸੰਗਰੂਰ ਆ ਜਾਓ ਜੀ, ਬੱਸ ਸਟੈਂਡ ਦੇ ਵਿੱਚ ਆਪਣਾ ਧੂਰੀ ਗੇਟ ਬਹੁਤ ਹੀ ਵਧੀਆ ਸਾਡੇ ਐਮਐਲਏ ਸਾਹਿਬ ਨੇ ਪ੍ਰੋਗਰਾਮ ਰੱਖਿਆ ਹੈ, ਸਾਰੇ ਆਓ। ਵਧੀਆ ਵਧੀਆ ਉਪਰਾਲਾ ਕੀਤਾ ਹੈ ਜੀ, ਵਧੀਆ ਘੁੰਮੋ ਆਪਣੇ ਸ਼ਹਿਰ 'ਚ ਹੀ, ਬਾਹਰ ਜਾਣ ਦੀ ਲੋੜ ਨਹੀਂ।
ਬਿਲਕੁਲ ਸੀਤਾਰਾਮ ਜੀ ਕਹਿੰਦੇ ਨੇ ਕਿ ਬਾਹਰ ਜਾਣ ਦੀ, ਘੁੰਮਣ ਦੀ ਲੋੜ ਨਹੀਂ, Sangrur ਦੇ ਵਿੱਚ ਹੀ ਤੁਸੀਂ ਆਪਣੀਆਂ ਕਿਸ਼ਤੀਆਂ ਲਿਆ ਕੇ ਪਹਾੜਾਂ ਵਰਗਾ ਨਜ਼ਾਰਾ ਲੈ ਸਕਦੇ ਹੋ। ਕੀ ਨਾਮ ਵੀਰੇ?
ਮੇਰਾ ਨਾਮ ਕੁਲਦੀਪ ਸਿੰਘ ਹੈ ਵੀਰੇ।
ਕੀ ਬੋਲਣਾ ਚਾਹੁੰਦੇ ਹੋ ਹਾਲਾਤਾਂ ਦੇ ਉੱਤੇ?
ਹਾਲਾਤ ਤਾਂ ਦੀ ਹੀ ਰਹੇ ਨੇ ਯਾਰ ਤੁਹਾਨੂੰ। Punjab ਸਰਕਾਰ ਆ ਭੈਣ ਚੋ, ਉਰੇ ਆਏ ਫਿਰ ਪਾਣੀ ਖੜਦਾ, ਉਹਨਾਂ ਨੂੰ ਦੀਂਦਾ ਨਹੀਂ ਯਾਰ ਹੈਂ। ਜਦੋਂ ਵੀ ਮੀਂਹ ਪੈਂਦਾ ਉਰੇ ਪਾਣੀ ਖੜਦਾ, ਸਾਰੀਆਂ ਦੁਕਾਨਾਂ ਬੰਦ ਪਈਆਂ ਨੇ। ਇਹ ਯਾਰ ਫੁੱਦੂ ਸਰਕਾਰ ਆ ਜਮੀ, ਇਹ ਭਗਵੰਤ ਮਾਨ ਦੀ ਬੇਕਾਰ ਸਰਕਾਰ ਆ।
ਜੀ ਬਿਲਕੁਲ, ਨੌਜਵਾਨ ਦਾ ਕਹਿਣਾ ਕਿ ਜੋ ਸਰਕਾਰ ਆ, ਸਰਕਾਰ ਦੇ ਜੋ ਕੰਮ ਹੋਣੇ ਚਾਹੀਦੇ। ਕੀ ਨਾਮ ਵੀਰੇ?
ਮੇਰਾ ਸੁਨੀਲ ਹੈ ਜੀ।
ਕੀ ਬੋਲਣਾ ਚਾਹੁੰਦੇ ਹੋ ਹਾਲਾਤ ਤੇ?
ਕਹਿੰਦੇ ਸੀ ਅਸੀਂ ਆਹ ਕਰ ਦਾਂਗੇ, ਤਾਂ ਕਰ ਦਾਂਗੇ, ਆਹ ਤਾਂ ਕਰਕੇ ਦਿਖਾਓ ਪਹਿਲਾਂ। ਇਹੀ ਹੈ ਬਸ।
ਬਿਲਕੁਲ, ਸਰਕਾਰ ਕਹਿੰਦੀ ਹੈ ਕਿ ਅਸੀਂ ਆਹ ਕਰ ਦਾਂਗੇ, ਪਰ ਇਹ ਕਹਿੰਦੇ ਨੇ ਕਿ ਪਹਿਲਾਂ ਇਸ ਜੋ ਹਾਲਾਤ ਨੇ Sangrur ਦੇ ਇਹ ਤਾਂ ਸੁਧਰ ਜਾਣ, ਪਰ ਉੱਥੇ ਹੀ ਲੋਕਾਂ 'ਚ ਰੋਸ ਦਿਖਾਈ ਦੇ ਰਿਹਾ ਸਰਕਾਰ ਪ੍ਰਤੀ ਅਤੇ Sangrur ਪ੍ਰਸ਼ਾਸਨ ਪ੍ਰਤੀ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, Sangrur.